اج دا دن جیہڑا ہے 19 اپریل 1852 نوں انگلینڈ دی دھرتی تے ਮਹਾਰਾਜੇ ਦਲੀਪ ਸਿੰਘ ਦੇ ਵੱਲੋਂ ਸਿੱਖ ਧਰਮ ਦਾ ਤਿਆਗ ਕਰਕੇ ਈਸਾਈ ਧਰਮ ਜਿਹੜਾ ਵਾ ਉਹਨੂੰ ਅਪਣਾਉਣ ਦੀ ਗੱਲ ਪ੍ਰਵਾਨ ਕਰ ਲਈ ਸੀ। ਉਸ ਤੋਂ ਵੱਡੀ ਜਿਹੜੀ ਦੁਖਦਾਈ ਗੱਲ ਹੈ, ਇਹ ਤੇ ਗੱਲ ਦੁਖਦਾਈ ਹੈ ਵੀ ਸਿੱਖ ਧਰਮ ਨੂੰ ਤਿਆਗਿਆ ਅਤੇ ਈਸਾਈ ਧਰਮ ਨੂੰ ਜੋ ਕਿ ਉਹਨੇ ਅਪਣਾਉਣ ਦੀ ਗੱਲ ਸਵੀਕਾਰ ਕੀਤੀ। ਉਸ ਤੋਂ ਜ਼ਿਆਦਾ ਦੁਖਦਾਈ ਗੱਲ ਇਹ ਆ ਵੀ ਉਹਨੇ ਇੱਕ ਲੇਡੀ ਜਿਹਦਾ ਨਾਮ ਹੈ ਲੌਗਿਨ ਕਰਕੇ ਇਤਿਹਾਸ ਵਿੱਚ ਲਿਖਿਆ ਗਿਆ, ਉਹਨੂੰ ਆਪਣੇ ਸਿਰ ਦੇ ਕੇਸ ਜਿਹੜੇ ਸਨ ਤੋਹਫੇ ਦੇ ਵਜੋਂ ਭੇਟ ਕੀਤੇ। ਤੋਹਫੇ ਦੇ ਵਜੋਂ ਆਪਣੇ ਸਿਰ ਦੇ ਕੇਸ ਜਿਹੜੇ ਸਨ ਉਹ ਭੇਟ ਕਰ ਦਿੱਤੇ। ਔਰ ਇਹ ਸਾਰਾ ਕੁਝ ਦੁਖਦਾਈ ਪਲ ਜਿਹੜੇ ਨੇ ਕਿਉਂ ਸਾਹਮਣੇ ਆਏ ਕਿ ਸਿੱਖਾਂ ਦਾ ਆਪਣਾ ਰਾਜ ਖਤਮ ਹੋ ਚੁੱਕਿਆ ਸੀ ਡੋਗਰਿਆਂ ਦੀ ਗੱਦਾਰੀ ਦੇ ਕਾਰਨ। ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਸਿੱਖ ਰਾਜ ਸਦਾ ਵਾਸਤੇ ਉਹਦਾ ਮਲੀਆਮੇਟ ਹੋ ਗਿਆ। ਤੁਹਾਡਾ ਵੀ ਸਿੱਖੋ ਕਦੇ ਰਾਜ ਸੀ, ਤੁਹਾਡਾ ਕਾਨੂੰਨ ਸੀ, ਤੁਹਾਡਾ ਦੇਸ਼ ਸੀ, ਤੁਹਾਡੇ ਸਿੱਕੇ ਚੱਲਦੇ ਸਨ, ਤੁਹਾਡੇ ਰਾਜ ਦੀਆਂ ਅਫਗਾਨਿਸਤਾਨ ਤੱਕਰ, ਅੰਗਰੇਜ਼ਾਂ ਦੇ ਘਰ ਤੱਕਰ ਗੱਲਾਂ ਚੱਲਦੀਆਂ ਸਨ। ਅਜ ਤੁਸੀਂ ਠੀਕ ਆ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਪਏ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਜਦੋਂ ਆਪਣੇ ਸਿੱਖ ਰਾਜ ਜਾਂ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ ਗੱਲ ਆਉਂਦੀ ਹੈ ਨਾ, ਤੇ ਇੱਕ ਵਾਰੀ ਉਹ ਸੀਨ ਅੱਖਾਂ ਸਾਹਮਣੇ ਆ ਜਾਂਦਾ ਵਾ ਵੀ ਕਾਸ਼ ਮਹਾਰਾਜਾ ਰਣਜੀਤ ਸਿੰਘ ਥੋੜ੍ਹਾ ਸਮਾਂ ਹੋਰ ਇਸ ਧਰਤੀ ਤੇ ਜਿਉਂਦਾ ਰਹਿ ਜਾਂਦਾ ਤੇ ਮਹਾਰਾਜਾ ਦਲੀਪ ਸਿੰਘ ਕਿਤੇ ਗੱਭਰੂ ਹੋ ਜਾਂਦਾ 20-22 ਸਾਲਾਂ ਦਾ, ਤੇ ਅੰਗਰੇਜ਼ ਕਦੇ ਵੀ ਇਸ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਸਨ ਪਾ ਸਕਦੇ।